ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ।
ਜਿਸ ਪ੍ਰਕਾਰ ਦੀ ਮਾਤਾ ਦੇ ਗਰਭ ਦੀ ਅੱਗ ਸਾੜਦੀ ਸੀ ਬੱਚੇ ਨੂੰ, ਐਵੇਂ ਇਹ ਜੀਆਂ ਦੇ ਤਾਈਂ ਮਾਇਆ ਸਾੜ ਰਹੀ ਆ ਆਪਦੀ ਤ੍ਰਿਸ਼ਨਾ ਵਿੱਚ।
ਮਾਇਆ ਅਗਨ ਸਭ ਇੱਕੋ ਜੇਹੀ,
ਮਾਤਾ ਦੇ ਗਰਭ ਵਿੱਚ ਤਾਂ ਅੱਗ ਸੀ ਤੇ ਇੱਥੇ ਮਾਇਆ ਲੱਗੀ ਹੈ, ਇਹ ਇੱਕੋ ਜਿਹੀਆਂ ਹਨ ਦੋਵੇਂ ਸਾੜਨ ਵਾਸਤੇ।
ਕਰਤਾ ਖੇਲ ਰਚਾਇਆ।
ਇਹ ਕਰਤਾ ਪੁਰਖ ਨੂੰ ਪਰਖਣ ਵਾਸਤੇ ਖੇਲ ਚ ਆਇਆ ਵੀ ਗਰਭ ਵਿੱਚ ਆਪਦਾ Simran ਦੇ ਕੇ ਪ੍ਰਤਪਾਲਾ ਕੀਤੀ ਹੈ, ਵੇਖੀਏ ਹੁਣ ਮਾਇਆ ਵਿੱਚ ਵੀ ਚੇਤੇ ਕਰਦਾ ਕਿ ਨਹੀਂ, ਇਹ ਖੇਲ ਰਚਾਇਆ ਹੈ।
ਜਾ ਤਿਸ ਭਾਣਾ ਤਾ ਜੰਮਿਆ,
ਜਦੋਂ ਤਿਸ ਵਾਹਿਗੁਰੂ ਨੂੰ ਭਾਇਆ, ਨੌ ਮਹੀਨਿਆਂ ਦੇ ਬਾਅਦ ਬੱਚੇ ਦਾ ਜਨਮ ਹੋਇਆ, ਸਾਰੇ ਪਰਿਵਾਰ 'ਚ ਭਲਾ ਚੰਗਾ ਬੱਚਾ ਹੋਇਆ, ਵਧਾਈਆਂ ਦਿੰਦੇ ਆ, ਭਲਾ ਭਾਇਆ ਚੰਗਾ ਲੱਗਿਆ ਬੱਚਾ ਸਾਰਿਆਂ ਨੂੰ।
ਪਰਵਾਰ ਭਲਾ ਭਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ,
ਪਰ ਇਹਦੀ ਜਿਹੜੀ ਲਿਵ ਸੀ ਨਾ ਗਰਭ ਵਿੱਚ ਮਹਾਰਾਜ ਨੇ Simran ਦਿੱਤਾ ਸੀ ਪਰਾ ਬਾਣੀ 'ਚ, ਉਹ ਜਨਮ ਸਾਰ ਹੀ ਛੁੱਟ ਗਈ। ਇਹਨੂੰ ਖਾਣ ਪੀਣ ਦੀ ਭੁੱਖ ਤੇ ਇਹਦੀ ਤ੍ਰਿਸ਼ਨਾ ਫੁਰਿਆਈ ਉਸ ਵੇਲੇ ਲੱਗ ਗਈ।
ਮਾਇਆ ਅਮਰ ਵਰਤਾਇਆ।
ਇਹ ਮਾਇਆ ਨਾਲ ਆਪਦਾ ਹੁਕਮ ਵਰਤਾਤਾ ਇਹ ਜੀਵ ਤੇ, ਪਰਮੇਸ਼ਰ ਭੁੱਲ ਗਿਆ ਤੇ ਖਾਣ ਪੀਣ ਦੀ ਤ੍ਰਿਸ਼ਨਾ ਫੁਰਿਆਈ।
ਇਹ ਮਾਇਆ ਜਿਤ ਹਰ ਵਿਸਰੈ,
ਇਹੋ ਹੀ ਮਾਇਆ ਹੈ ਨਾ ਜਿਹਦੇ 'ਚ ਵਾਹਿਗੁਰੂ ਭੁੱਲ ਜਾਂਦਾ ਲੱਗ ਕੇ
ਮੋਹ ਉਪਜੈ।
ਤੇ ਮੋਹ ਪੈਦਾ ਹੋ ਜਾਂਦਾ ਹੈ ਤੇ ਦ્વੈਤ ਭਾਵ ਇਸ ਮਾਇਆ ਨੇ ਲਾ ਦਿੱਤਾ ਹੈ।
ਭਾਉ ਦੂਜਾ ਲਾਇਆ।
ਇਹ ਮਾਇਆ ਨੂੰ ਹੁਕਮ ਵਰਤਾਇਆ, ਇਹ ਮਾਇਆ ਦਾ ਹੁਕਮ ਹੈ ਕਿ
ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ,
ਇਹ ਇਹ ਮਾਇਆ ਦਾ ਹੁਕਮ ਹੈ ਜਿਸ ਵਿੱਚ ਵਾਹਿਗੁਰੂ ਭੁੱਲ ਜਾਂਦਾ, ਸਰੀਰਾਂ ਦਾ ਮੋਹ ਪੈਦਾ ਹੋ ਜਾਂਦਾ ਹੈ।
ਭਾਉ ਦੂਜਾ ਲਾਇਆ।
ਇਹ ਦ્વੈਤ ਭਾਵ ਲਾਤਾ, ਮਾਇਆ ਨੂੰ ਹੁਕਮ ਵਰਤਾਤਾ, ਮਾਇਆ ਨੂੰ ਅਮਰ ਵਰਤਾਤਾ ਆਪਦਾ।
ਕਹੈ ਨਾਨਕ ਗੁਰ ਪ੍ਰਸਾਦੀ, ਜਿਨੀ ਜਿਨ੍ਹਾਂ ਲਿਵ ਲਾਗੀ,
ਸਤ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਸਤਿਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਦੀ ਲਿਵ ਵਾਹਿਗੁਰੂ 'ਚ ਲੱਗ ਗਈ ਹੈ, ਬਿਰਤੀ ਜੁੜ ਗਈ ਬ੍ਰਹਮਾਕਾਰ ਹੋ ਕੇ,
ਤਿਨੀ ਵਿੱਚੇ ਮਾਇਆ ਪਾਇਆ।
ਉਹਨਾਂ ਨੂੰ ਭਾਈ ਮਾਇਆ ਵਿੱਚ ਰਹਿੰਦਿਆਂ ਹੋਇਆਂ ਪਰਮੇਸ਼ਰ ਨੂੰ ਪਾ ਲਿਆ ਹੈ। ਧੰਨ ਉਹਨਾਂ ਦਾ ਜੀਵਨ ਹੈ। ਜਿਵੇਂ ਜਨਕ ਰਾਜਾ ਭਗਤ ਵੱਡਾ ਜਨਕਾ ਗੁਰਮੁਖ ਮਾਇਆ ਵਿੱਚ ਉਦਾਸੀ।
ਹਰ ਆਪ ਅਮੁਲਕ ਹੈ,
ਹਰੀ ਆਪ ਅਕਾਲ ਪੁਰਖ ਅਮੋਲਕ ਹੈ, ਉਸ ਦੇ ਗੁਣਾਂ ਦਾ ਮੁੱਲ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾਂਦੀ।
ਮੁੱਲ ਨਾ ਪਾਇਆ ਜਾਏ। ਮੁੱਲ ਨਾ ਪਾਇਆ ਜਾਏ ਕਿਸੈ ਵਿਟਹੁ,
ਕਿਸੇ ਵਿੱਟੋਂ ਪਾਸੋਂ ਉਸ ਦੇ ਗੁਣਾਂ ਦਾ ਮੁੱਲ ਨਹੀਂ ਪਾਇਆ ਜਾ ਸਕਦਾ।
ਰਹੇ ਲੋਕ ਵਿਲ ਲਾਏ।
ਬਥੇਰੇ ਲੋਕ ਮੁੱਲ ਕੀਮਤ ਪਾਉਣ ਨੂੰ ਬਰਲਾਪ ਕਰ ਰਹੇ ਹਨ, ਭੇਦਵਾਦੀ ਲੋਕ, ਨਿਆਇਕ ਆਦਿਕ, ਸਾਂਖੀ ਆਦਿਕ, ਅਨੀਸ਼ਰਵਾਦੀ।
ਐਸਾ ਸਤਿਗੁਰ ਜੇ ਮਿਲੈ, ਤਿਸਨੋ
ਇਹੇ ਜਿਹੇ ਸਤਿਗੁਰੂ, ਇਹੇ ਜਿਹੇ ਸਤਿਗੁਰੂ, ਕਿਹੇ ਜਿਹੇ ਸਤਿਗੁਰੂ,
ਤਿਸਨੋ ਸਿਰ ਸੌਪੀਐ, ਵਿੱਚੋਂ ਆਪ ਜਾਏ।
ਸਾਰੀ ਤੁਕ ਪੜ। ਐਸੇ ਸਤਿਗੁਰੂ ਜਿਨ੍ਹਾਂ ਨਾਲ ਮਿਲ ਕੇ ਆਪਾ ਭਾਵ ਹੰਕਾਰ ਚਲਿਆ ਜਾਏ, ਉਹਨਾਂ ਨੂੰ ਆਪ ਦਾ ਸਿਰ ਸੌਂਪਣਾ ਕਰੀਏ ਅਤੇ ਤਿਸ ਨੂੰ
ਤਿਸਨੋ ਸਿਰ ਸੌਪੀਐ,
ਆਪਣਾ ਸਿਰ ਭੇਟਾ ਕਰੀਏ, ਹੰਕਾਰ ਛੱਡੀਏ ਉਹਨਾਂ ਦੇ ਅੱਗੇ। ਇਹੋ ਜਿਹੇ ਸਤਿਗੁਰੂ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਹਨ, ਇਹੋ ਜਿਹੇ ਪਾਰ ਬ੍ਰਹਮ ਰੂਪ ਸਤਿਗੁਰੂ ਆਪ,
ਵਿੱਚੋਂ ਆਪ ਜਾਏ।
ਜਿਨ੍ਹਾਂ ਦੀ ਸੰਗਤ ਕਰਕੇ ਵਿੱਚੋਂ ਆਪਾ ਭਾਵ ਹੰਕਾਰ ਚਲਿਆ ਜਾਵੇ।
ਜਿਸ ਦਾ ਜੀਉ ਤਿਸ ਮਿਲ ਰਹੈ,
ਜਿਸ ਵਾਹਿਗੁਰੂ ਦਾ ਜੀਵ ਆਤਮਾ ਸਰੂਪ ਹੈ, ਉਹਦੇ 'ਚ ਅਭੇਦ ਹੋ ਕੇ ਮਿਲ ਰਹੇ, ਆਤਮਾ ਪਰਾਤਮਾ ਏਕੋ ਕਰੇ।
ਹਰ ਵਸੈ ਮਨ ਆਏ।
ਜਾਂ ਇਉਂ ਕਹੋ ਵੀ ਹਰੀ ਮਨ ਚ ਆ ਕੇ ਬਸ ਜਾਵੇ, ਪ੍ਰਗਟ ਹੋ ਜਾਵੇ, ਅਭੇਦਤਾ ਹੋ ਜਾਵੇ।
ਹਰ ਆਪ ਅਮੁਲਕ ਹੈ ਭਾਗ ਤਿਨਾ ਕੀ ਨਾਨਕਾ,
ਆਪ ਹਰੀ ਮੁੱਲ ਤੋਂ ਰਹਿਤ ਕੀਮਤ ਨਹੀਂ ਪਾਈ ਜਾਂਦੀ। ਉਹਨਾਂ ਦੇ ਭਾਗ ਜਿਨ੍ਹਾਂ ਦੇ ਚੰਗੇ ਆ, ਗੁਰੂ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਦੇ ਹਰੀ ਦਾ ਨਾਮ ਗੁਰੂ ਸਾਹਿਬ ਪੱਲੇ ਅੰਤःਕਰਨ 'ਚ ਪਾ ਦਿੰਦੇ ਹੈ, ਉਹਨਾਂ ਦੇ ਬਹੁਤ ਉੱਤਮ ਭਾਗ ਹਨ, ਸ੍ਰੇਸ਼ਟ ਉਹਨਾਂ ਦਾ ਆਉਣਾ ਹੈ ਸੰਸਾਰ ਵਿੱਚ।
ਜਿਨ ਹਰ ਪੱਲੇ ਪਾਏ। ਹਰ ਰਾਸ ਮੇਰੀ ਮਨ ਵਣਜਾਰਾ,
ਹਰੀ ਅਕਾਲ ਪੁਰਖ ਦੇ ਨਾਮ ਦੀ ਰਾਸ ਪੂੰਜੀ ਹੈ ਸਾਡੀ, ਮਹਾਰਾਜ ਦੇ ਨਾਮ ਦੀ ਸਰਧਾ ਜਿਹੜੀ, ਤੇ ਸਾਡਾ ਮਨ ਇਸ ਦਾ ਬਣਜਾਰਾ ਬਣਿਆ ਹੋਇਆ ਹੈ।
ਹਰ ਰਾਸ ਮੇਰੀ ਮਨ ਵਣਜਾਰਾ।
ਹਰੀ ਦੇ ਸਰੂਪ ਦੀ ਪ੍ਰਾਪਤੀ ਜਿਹੜੀ ਭਗਤੀ ਕਰਨੀ ਹੈ, ਰਾਸ ਪੂੰਜੀ ਹੈ ਸਾਡੀ, ਸਾਡਾ ਮਨ ਇਸ ਦਾ ਬਣਜਾਰਾ ਹੈ।
ਸਤਿਗੁਰ ਤੇ ਰਾਸ ਜਾਣੀ,
ਇਹ ਰਾਸ ਜਿਹੜੀ ਪਰਮੇਸ਼ਰ ਦੀ ਭਾਵ ਭਗਤੀ ਕਰਨੀ ਹੈ, ਇਹ ਸਤਿਗੁਰਾਂ ਦੇ ਪਾਸੋਂ ਰਾਸ, ਇਸ ਰਾਸ ਦੀ ਪ੍ਰਾਪਤੀ ਜਾਣੀ ਹੈ ਪੂੰਜੀ ਦੀ।
ਹਰ ਹਰ ਨਿਤ ਜਪਿਓ ਜੀਉ,
ਹੇ ਜੀਵੋ, ਗੁਰਾਂ ਦੁਆਰਾ ਹਰੀ ਜੋ ਤਤਪਦ ਦਾ ਲੱਖ ਅਰਥ ਹੈ, ਹਰੀ ਜੋ ਤੁਮ ਪਰ ਦਾ ਲੱਖ ਅਰਥ ਹੈ, ਗੁਰਮਤਿ ਦੁਆਰਾ ਜਾਪ ਕਰੋ ਤਾਂ ਪਰਤੀ।
ਲਾਹਾ ਖਟਿਓ ਦਿਹਾੜੀ।
ਇਹ ਦਿਹਾੜੀ ਜਿਹੜੀ ਜੀਵਨ ਹੈ ਨਾ, ਮਨੁੱਖਾ ਜਨਮ ਆਪਾਂ ਨੂੰ ਮਿਲਿਆ, ਦਿਹਾੜੀ ਮਿਲੀ ਹੈ, ਸਾਰੀ ਉਮਰ ਇੱਕ ਦਿਹਾੜੀ ਹੈ, ਇਹਦੇ 'ਚ ਲਾਹਾ ਜੀਵਨ ਦਾ ਖਟਣਾ ਕਰੋ ਆਤਮਾਨੰਦ ਦੀ ਪ੍ਰਾਪਤੀ ਦਾ।
ਇਹੋ ਧਨ ਤਿਨਾ ਮਿਲਿਆ,
ਇਹ ਭਾਈ ਅੰਮ੍ਰਿਤ ਨਾਮ ਰੂਪੀ ਧਨ ਹੈ, ਉਹਨਾਂ ਨੂੰ ਪ੍ਰਾਪਤ ਹੋਇਆ ਮਿਲਿਆ ਹੈ,
ਜਿਨ ਹਰ ਆਪੇ ਭਾ ਜਿਨ ਹਰ ਆਪੇ ਭਾਣਾ।
ਜਿਨ੍ਹਾਂ ਨੇ ਜਿਨ੍ਹਾਂ ਦਾ ਕਰਤੱਵ ਆਪ ਹਰੀ ਨੂੰ ਭਾ ਗਿਆ ਹੈ, ਜਿਨ੍ਹਾਂ ਨੇ ਨਿਸ਼ਕਾਮ ਕਰਮ ਹਰੀ ਨੂੰ ਆਪ ਭਾ ਗਿਆ ਹੈ, ਜਿਨ੍ਹਾਂ ਨੇ ਆਪ ਹਰੀ ਦੇ ਭਾਣੇ ਨੂੰ ਮੰਨਣਾ ਕੀਤਾ ਹੈ।
ਕਹੈ ਨਾਨਕ ਹਰ ਰਾਸ ਮੇਰੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹਰੀ ਭਾਈ ਸਾਡੀ ਰਾਸ ਪੂੰਜੀ ਹੈ, ਸਰਧਾ ਹੈ ਪਰਮੇਸ਼ਰ 'ਚ।
ਮਨ ਹੋਆ ਵਣਜਾਰਾ।
ਸਾਡਾ ਮਨ ਗੁਰਾਂ ਦੁਆਰਾ ਇਸ ਨਾਮ ਨੂੰ ਖਰੀਦਣ ਵਾਲਾ ਬਣਜਾਰਾ ਬਣਿਆ ਹੈ। ਇਹ ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ।
ਇਹੋ ਧਨ ਤਿਨਾ ਮਿਲਿਆ, ਜਿਨ ਹਰ ਆਪੇ ਭਾਣਾ। ਕਹੈ ਨਾਨਕ ਹਰ ਰਾਸ ਮੇਰੀ, ਮਨ
ਕਹੈ ਨਾਨਕ ਹਰ ਰਾਸ ਮੇਰੀ, ਮਨ ਹੋਆ ਬਣਜਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਇਹ ਰਸਨਾ ਤੂੰ ਅਨਰਸ ਰਾਚ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਰਾਮ ਅਮਰਦਾਸ ਮਹਾਰਾਜ ਸਾਹਿਬ ਪਰਮੇਸ਼ਰ ਦੇ ਸਰੂਪ ਦੇ ਆਨੰਦ ਦੀ ਪ੍ਰਾਪਤੀ ਵਾਸਤੇ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਕੱਲ੍ਹ ਇਕੱਤੀ ਪੌੜੀਆਂ ਸੰਪੂਰਨ ਹੋਈਆਂ ਹਨ। ਹੁਣ ਗੁਰੂ ਮਹਾਰਾਜ ਸਾਹਿਬ ਬੱਤੀਵੀਂ ਪੌੜੀ ਆਰੰਭ ਕਰਦੇ ਹਨ।
ਏ ਰਸਨਾ ਤੂੰ ਅਨ ਰਸ ਰਾਚ ਰਹੀ।
ਇੰਦਰੀਆਂ ਦੁਆਰਾ ਉਪਦੇਸ਼ ਵੇਦ ਦੇ ਅੰਦਰ ਵੀ ਹੈ। ਸੋ ਗੁਰੂ ਮਹਾਰਾਜ ਸਾਹਿਬ ਇਸੇ ਪ੍ਰਕਾਰ ਸਾਰੇ ਇੰਦਰੀਆਂ ਦੁਆਰਾ ਉਪਦੇਸ਼ ਦੇ ਰਹੇ ਹਨ, ਗਰੀਬ ਨਵਾਜ ਉਹਨਾਂ ਨੂੰ ਸਿੱਖਿਆ ਦੇ ਰਹੇ ਹਨ।
ਏ ਰਸਨਾ ਤੂੰ ਅਨ ਰਸ ਰਾਚ ਰਹੀ।
ਹੇ ਰਸਾਂ ਦੀ ਗਿਆਤੀਏ ਰਸਨਾ, ਤੂੰ ਅਨ ਹੋਰ ਦੁਆਇ ਦੇ ਰਸਾਂ ਵਿੱਚ, ਵਿਸ਼ੇ ਰਸਾਂ ਵਿੱਚ, ਮਿੱਠੇ ਖਾਣ ਪੀਣ ਦੇ ਖੱਟੇ ਮਿੱਠੇ ਕੌੜੇ ਕਸੈਲੇ ਰਸਾਂ ਆਦਿਕਾਂ 'ਚ ਰਚ ਰਹੀ ਰਚ ਰਹੀ ਹੈ।
ਤੇਰੀ ਪਿਆਸ ਨਾ ਜਾਏ।
ਇਹਨਾਂ ਰਸਾਂ ਦੇ ਖਾਣੇ ਕਰਕੇ ਤੇਰੀ ਪਿਆਸ ਜਿਹੜੀ ਹੈ ਇਹ ਨਿਵਰਤ ਨਹੀਂ ਹੋਵੇਗੀ, ਤ੍ਰਿਸ਼ਨਾ ਨਹੀਂ ਤੇਰੀ ਨਿਵਰਤ ਹੋਵੇਗੀ।
ਪਿਆਸ ਨਾ ਜਾਏ ਹੋਰਤ ਕਿਤੈ।
ਹੋਰ ਕਿੰਨੇ ਪਦਾਰਥਾਂ ਦੇ ਤਾਈਂ ਰਸ ਲੈ ਲੈ, ਕਿਸੇ ਪ੍ਰਕਾਰ ਵੀ ਤੇਰੀ ਇਹ ਜਿਹੜੀ ਪਿਆਸ ਤ੍ਰਿਸ਼ਨਾ ਦੀ ਹੈ ਨਹੀਂ ਨਿਵਰਤ ਹੋਵੇਗੀ।
ਜਿਚਰ ਹਰ ਰਸ ਪੱਲੇ ਨਾ ਪਾਏ।
ਜਿੰਨੇ ਪਦਾਰਥ ਖਾਈਏ, ਜਿੰਨੀ ਅਨਰਸ ਭੂਖ ਹੈ ਤਿਤਨੀ ਭੂਖ ਫਿਰ ਲਾਗੈ। ਜਿੰਨੀ ਹੋਰਨਾਂ ਰਸਾਂ ਦੀ ਪਹਿਲਾਂ ਖਾਧੇ ਤੋਂ ਬਗੈਰ ਭੁੱਖ ਹੈ, ਜੇ ਓਨੇ ਪਦਾਰਥ ਖਾ ਲਈਏ ਫਿਰ ਉਹਨਾਂ ਦੀ ਓਨੀ ਤ੍ਰਿਸ਼ਨਾ ਵੱਧਦੀ ਰਹਿੰਦੀ ਹੈ, ਅੱਗ ਭੜਕਦੀ ਰਹਿੰਦੀ ਹੈ। ਇਸ ਕਰਕੇ ਹਜ਼ੂਰ ਫਰਮਾਉਂਦੇ ਹਨ,
ਪਿਆਸ ਨਾ ਜਾਏ ਹੋਰਤ ਕਿਤੈ।
ਹੋਰ ਕਿਸੇ ਪਦਾਰਥਾਂ ਦੇ ਭੋਗਣੇ ਕਰਕੇ, ਖਾਣੇ ਕਰਕੇ ਪਿਆਸਾ ਨਹੀਂ ਜਾਵੇਗੀ।
ਜਿਚਰ ਹਰ ਰਸ ਪੱਲੇ ਨਾ ਪਾਏ।
ਜਿੰਨਾ ਚਿਰ ਹੇ ਜੀਵ ਤੂੰ ਹਰੀ ਦੇ ਨਾਮ ਰਸ ਨੂੰ ਪੱਲੇ ਹਿਰਦੇ ਦੇ ਅੰਦਰ ਨਾ ਪਾਵੇਂਗਾ, ਧਾਰਨ ਨਾ ਕਰੇਗਾ।
ਹਰ ਰਸ ਪਾਏ ਪੱਲੇ ਪੀਐ ਹਰ ਰਸ।
ਹਰੀ ਦੇ ਰਸ ਨੂੰ ਪੱਲੇ ਪਾਉਣਾ, ਧਾਰਨ ਕਰ ਮਹਾਰਾਜ ਦੇ ਰਸ ਨੂੰ ਤੇ ਪੀਣਾ ਕਰ ਨਾਮ ਰਸ ਦੇ ਤਾਈਂ।
ਬਹੁੜ ਨਾ ਤ੍ਰਿਸ਼ਨਾ ਲਾਗੈ ਆਏ।
ਫੇਰ ਤੈਨੂੰ ਤ੍ਰਿਸ਼ਨਾ ਰਸਾਂ ਕਸਾਂ ਦੀ ਨਹੀਂ ਕਦੇ ਆ ਕੇ ਲੱਗੇਗੀ, ਜਿਹੜੀ ਬ੍ਰਹਮ ਲੋਕ ਦੇ ਪਦਾਰਥਾਂ ਨੂੰ ਪਾ ਕੇ ਵੀ ਤ੍ਰਿਪਤ ਨਹੀਂ ਹੁੰਦੀ ਹੈ।
ਇਹੋ ਹਰ ਰਸ ਕਰਮੀ ਪਾਈਐ।
ਇਹ ਜਿਹੜਾ ਹਰੀ ਦਾ ਰਸ ਪ੍ਰੇਮ ਹੈ, ਆਨੰਦ, ਇਹ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ, ਪੁੰਨਾਂ ਕਰਕੇ, ਮਹਾਰਾਜ ਦੀ ਕਿਰਪਾ ਕਰਕੇ ਪਾਈਦਾ ਹੈ।
ਸਤਿਗੁਰ ਮਿਲੈ ਜਿਸ ਆਏ।
ਜਿਸ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਮਨੁੱਖਾ ਜਨਮ ਚ ਆਏ ਹੋਏ ਨੂੰ ਮਿਲ ਪੈਣ, ਉਹਨਾਂ ਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ।
ਕਹੈ ਨਾਨਕ ਹੋਰ ਅਨ ਰਸ ਸਭ ਵੀਸਰੇ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋਰ ਜਿਹੜੇ ਦੁਆਇਤ ਦੇ ਰਸ ਹਨਗੇ ਸਾਰੇ ਉਹਨਾਂ ਦੇ ਭੁੱਲ ਜਾਂਦੇ ਹਨ, ਵਿਸਰਜਨ ਹੋ ਜਾਂਦੇ ਐ।
ਜਾ ਹਰ ਵਸੈ ਮਨ ਆਏ।
ਜਦੋਂ ਭਾਈ ਹਰੀ ਅਕਾਲ ਪੁਰਖ ਆ ਕੇ ਮਨ 'ਚ ਵਸ ਜਾਂਦਾ ਹੈ।
ਏ ਸਰੀਰਾ ਮੇਰਿਆ।
ਹੁਣ ਮਹਾਰਾਜ ਸਾਹਿਬ ਸਰੀਰ ਨੂੰ ਉਪਦੇਸ਼ ਬਖਸ਼ਦੇ ਹਨ, ਹੇ ਸਰੀਰਾ, ਹੇ ਮੇਰੇ ਸਰੀਰਾ,
ਹਰ ਤੂੰ ਮਹਿ ਜੋਤ ਰਖੀ,
ਦੇਖ ਮਨੁੱਖਾ ਦੇ ਤੈਨੂੰ ਜਿਹੜੀ ਪ੍ਰਾਪਤ ਹੋਈ ਹੈ, ਹਰੀ ਅਕਾਲ ਪੁਰਖ ਨੇ ਤੇਰੇ ਵਿੱਚ ਆਪਦੀ ਜੋਤ ਚੇਤਨ ਸੱਤਾ ਰੱਖਣਾ ਕੀਤੀ ਹੈ।
ਤਾ ਤੂੰ ਜਗ ਮਹਿ ਆਇਆ।
ਤਾਂ ਤੂੰ ਭਾਈ ਸੰਸਾਰ ਵਿੱਚ ਮਹਾਰਾਜ ਦੀ ਸੱਤਾ ਦੇ ਰੱਖਣੇ ਕਰਕੇ ਜਨਮ ਧਾਰ ਕੇ ਆਇਆ ਹੈ।
ਹਰ ਜੋਤ ਰਖੀ ਤੁਧ ਵਿੱਚ,
ਅਕਾਲ ਪੁਰਖ ਵਾਹਿਗੁਰੂ ਨੇ ਆਪਦੀ ਜੋਤ ਪ੍ਰਕਾਸ਼ ਚੇਤਨ ਸੱਤਾ ਤੇਰੇ ਵਿੱਚ ਰੱਖੀ ਹੈ।
ਤਾ ਤੂੰ ਜਗ ਮਹਿ ਆਇਆ।
ਤਾਂਹੀਓ ਤੂੰ ਭਾਈ ਜਗ 'ਚ ਆਇਆ ਹੋਇਆ, ਜੇ ਉਸ ਦੀ ਜੋਤ ਨੂੰ ਹਿਰਦੇ 'ਚ ਰੱਖੇ ਤਾਂ ਤੇਰਾ ਜਗ 'ਚ ਆਇਆ ਹੋਇਆ ਸਫਲਾ ਹੋਵੇ।
ਹਰ ਆਪੇ ਮਾਤਾ ਆਪੇ ਪਿਤਾ,
ਹਰੀ ਆਪ ਹੀ ਮਾਤਾ ਰੂਪ ਹੋਇਆ ਹੈ, ਆਪ ਹੀ ਪਰਮੇਸ਼ਰ ਪਿਤਾ ਰੂਪ ਹੋਇਆ ਹੈ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ।
ਜਿਨ ਜੀਉ ਜਿਨ ਜੀਉ ਉਪਾਇ ਜਗਤ ਦਿਖਾਇਆ।
ਜਿਸ ਵਾਹਿਗੁਰੂ ਨੇ ਜੀਵ ਚੇਤਨ ਸੱਤਾ ਅੰਦਰ ਪਾ ਕੇ ਇਹ ਸੰਸਾਰ ਤੈਨੂੰ ਦਿਖਾਉਣਾ ਕੀਤਾ, ਸੂਖਮ ਸਥੂਲ ਕਾਰਨ ਦੇਹਾਂ ਤੇਰੀਆਂ ਬਣਾ ਕੇ ਆਪਦੇ ਚੇਤਨ ਸੱਤਾ ਪਾ ਕਰਕੇ ਤੈਨੂੰ ਜਗਤ ਵਿਖਾਤਾ ਹੈ।
ਗੁਰ ਪ੍ਰਸਾਦੀ ਬੁਝਿਆ,
ਜਿਨ੍ਹਾਂ ਨੇ ਗੁਰਾਂ ਦੀ ਕਿਰਪਾ ਦੁਆਰਾ ਉਸ ਵਾਹਿਗੁਰੂ ਨੂੰ ਬੁੱਝਿਆ, ਪੁੱਛਿਆ ਹੈ, ਸਮਝਿਆ ਹੈ,
ਤਾਂ ਚਲਤ ਹੋਆ,
ਤਾਂ ਉਹਨਾਂ ਨੂੰ ਸਮਝਿਆ ਕਿ ਚਲਿੱਤਰ ਹੀ ਹੈ ਮਹਾਰਾਜ ਜਿਹੜਾ ਬਣਾਇਆ ਸੰਸਾਰ।
ਚਲਤ ਨਜ਼ਰੀ ਆਇਆ।
ਚਲਿੱਤਰ ਉਹ ਹੁੰਦਾ ਜਿਹੜਾ ਸਦਾ ਕਾਇਮ ਨਾ ਰਹੇ। ਇਹ ਚੱਲਦਾ ਹੋਇਆ ਸੰਸਾਰ ਨਜ਼ਰ 'ਚ ਆ ਗਿਆ, ਸਦਾ ਚੱਲ ਰਹਿਣ ਵਾਲਾ ਹੀ ਤਮਾਸ਼ਾ ਹੈ। ਜਿਵੇਂ ਭਾਨਮਤੀ ਦਾ ਤਮਾਸ਼ਾ ਲੋਕ ਕਹਿੰਦੇ ਹੈ, ਜਿਸ ਪ੍ਰਕਾਰ ਜਾਦੂਗਰ ਦੀ ਮਾਇਆ ਹੁੰਦੀ ਹੈ, ਇਸ ਪ੍ਰਕਾਰ ਚਲਿਆ ਜਾਣ ਵਾਲਾ ਸੰਸਾਰ ਚਲਿੱਤਰ ਰੂਪ ਨਜ਼ਰ 'ਚ ਆ ਗਿਆ।
ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਅਗਿਆਨ ਨੂੰ ਪੈਦਾ ਕਰਕੇ ਸ੍ਰਿਸ਼ਟੀ ਦਾ ਮੂਲ ਕਾਰਨ ਰਚਿਆ ਹੈ, ਅਥਵਾ ਸ੍ਰਿਸ਼ਟੀ ਦਾ ਮੂਲ ਕਾਰਨ ਰੂਪ ਜੋ ਬ੍ਰਹਮ ਹੈ, ਉਸ ਨੇ ਆਪਣੀ ਮਾਇਆ ਰੂਪੀ ਕਨਾਤ ਤਾਣ ਕੇ ਸੰਸਾਰ ਨੂੰ ਰਚਨਾ ਕੀਤਾ ਹੈ। ਸ੍ਰਿਸ਼ਟੀ ਦਾ ਮੂਲ ਕਾਰਨ ਅੰਤਰਜਾਮੀ ਜੋ ਪਰਮੇਸ਼ਰ ਹੈ, ਉਸ ਨੇ ਸ੍ਰਿਸ਼ਟੀ ਨੂੰ ਆਪਦੀ ਸੱਤਾ ਪਾ ਕੇ ਰਚਨਾ ਕੀਤਾ ਹੈ।
ਜੋਤ ਰਾਖੀ
ਆਪਣੀ ਜੋਤ ਚੇਤਨ ਸੱਤਾ ਮਾਰਨ ਵਿੱਚ ਰੱਖੀ ਹੈ ਤੇਰੇ, ਤਾਂ ਤੂੰ ਭਾਈ ਸੰਸਾਰ 'ਚ ਆਇਆ ਹੈ।
ਤਾ ਤੂੰ ਜਗ ਮਹਿ ਆਇਆ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ,
ਇਸ ਮਨੁੱਖਾ ਜਨਮ 'ਚ ਵਾਹਿਗੁਰੂ ਦੀ ਪ੍ਰਾਪਤੀ ਦੀ ਲੋੜ ਹੈ। ਜਦੋਂ ਇਹ ਸੁਣਿਆ ਕਿ ਮਨੁੱਖਾ ਜਨਮ 'ਚ ਪਰਮੇਸ਼ਰ ਮਿਲਦਾ ਹੈ, ਚੁਰਾਸੀ ਲੱਖ ਜੋਨ ਤਾਂ ਹੋਰ ਕੈਦ ਦੀ ਨਹੀਂ ਆਈ ਹੈ, ਇਹ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਵਰੀਆ। ਇਉਂ ਮਨ 'ਚ ਚਾਅ ਉਤਸ਼ਾਹ ਹੋ ਗਿਆ ਕਿ ਪ੍ਰਭੂ ਦਾ ਇਸ ਮਨੁੱਖਾ ਜਨਮ ਵਿੱਚ ਹੀ ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਘਟ ਭੀਤਰ ਤੋਂ ਦੇਖ ਵਿਚਾਰ, ਪ੍ਰਭੂ ਦਾ ਆਗਮਨ ਹੋਵੇਗਾ, ਪ੍ਰਾਪਤ ਹੋਵੇਗਾ। ਇਹ ਸੁਣਿਆ ਹੈ ਕਿ ਮਨੁੱਖਾ ਜਨਮ 'ਚ ਆ ਕੇ ਪ੍ਰਾਪਤ ਹੁੰਦਾ ਵਾਹਿਗੁਰੂ।
ਹਰ ਮੰਗਲ ਗਾਓ ਸਖੀ।
ਹੇ ਸਖੀਓ, ਹਰੀ ਅਕਾਲ ਪੁਰਖ ਦੇ ਮੰਗਲਾਚਾਰ ਨੂੰ ਗਾਉਣਾ ਕਰੋ ਜਸ ਦੇ ਤਾਈਂ। ਇਹ ਮਹਾਤਮਾ ਤੱਤ ਵੇਤੇ ਸਖੀਓ।
ਗ੍ਰਹਿ ਮੰਦਰ ਬਣਿਆ।
ਚੁਰਾਸੀ ਲੱਖ ਜੂਨਾਂ ਜਿਹੜੀਆਂ ਇਹ ਘਰ ਹਨਗੇ ਭਾਵੇਂ, ਇਹਨਾਂ ਵਿੱਚੋਂ ਜਿਵੇਂ ਸੀਸ ਮਹਿਲ ਹੁੰਦਾ ਪਾਤਸ਼ਾਹ ਦਾ ਖਾਸ, ਇਉਂ ਇਹ ਮਨੁੱਖਾ ਜਨਮ ਵਾਹਿਗੁਰੂ ਦੀ ਪ੍ਰਾਪਤੀ ਦਾ ਮੰਦਰ ਬਣਿਆ ਹੋਇਆ ਸਾਰਿਆਂ ਘਰਾਂ ਸਰੀਰਾਂ ਵਿੱਚੋਂ। ਇਸ ਮਨੁੱਖਾ ਦੇ ਵਿੱਚ ਵਾਹਿਗੁਰੂ ਆ ਕੇ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਦੇ ਭਾਗ ਹੈ ਗ੍ਰਹਿ ਮੰਦਰ ਬਣਿਆ, ਉਹਨਾਂ ਦੇ ਗ੍ਰਹਿ ਹਿਰਦੇ ਦੇ ਅੰਦਰ ਮੰਦਰ ਦਾ ਅਧਿਸ਼ਟਾਨ ਦਾ ਆਨੰਦ ਬਣ ਗਿਆ ਹੈ।
ਹਰ ਗਾਓ ਮੰਗਲ ਨਿਤ ਸਖੀਏ।
ਹੇ ਮਹਾਤਮਾ ਰੂਪੀ ਸਖੀਓ, ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੇ ਮੰਗਲ ਜਸ ਦੇ ਤਾਈਂ ਗਾਉਣਾ ਕਰੋ ਨਿਤਾ ਪ੍ਰਤੀ।
ਸੋਗ ਦੂਖ ਨਾ ਵਿਆਪੈ।
ਜੇ ਤੁਸੀਂ ਇਹ ਪਿਆਰਿਓ ਗੁਣਾਂ ਨੂੰ ਗਾਓਗੇ, ਫਿਰ ਪਦਾਰਥਾਂ ਦੇ ਵਿਛੜਨੇ ਕਰਕੇ ਸੋਗ ਤੇ ਮਰਨੇ ਦਾ ਦੁੱਖ ਇਹ ਨਹੀਂ ਲੱਗੇਗਾ ਕਦੇ ਵੀ।
ਗੁਰ ਚਰਨ ਲਾਗੇ ਦਿਨ ਸੁਭਾਗੇ।
ਜਿਨ੍ਹਾਂ ਦੇ ਦਿਨ ਸ੍ਰੇਸ਼ਟ ਭਾਗਾਂ ਵਾਲੇ ਆਏ ਨੇ ਜੀਵਨ ਦੇ, ਉਹ ਸਤਿਗੁਰੂ ਸਾਹਿਬ ਦੇ ਚਰਨਾਂ ਵਿੱਚ ਲੱਗੇ ਹਨ। ਉਹਨਾਂ ਸੁਭਾਗਿਆਂ ਦੇ ਦਿਨ ਬ੍ਰਹਮ ਗਿਆਨ ਰੂਪੀ ਦਿਨ ਆ ਕੇ ਪ੍ਰਾਪਤ ਹੋਇਆ ਹੈ।
ਆਪਣਾ ਪਿਰ ਜਾਪੈ।
ਉਹ ਆਪਣੇ ਪੀਰ ਪਤੀ ਅਕਾਲ ਪੁਰਖ ਨੂੰ ਜਾਪੇ ਜਾਣਦੇ ਹਨਗੇ ਤੇ ਆਪਣੇ ਪਤੀ ਦੇ ਤਾਈਂ ਜਾਪ ਕਰਦੇ ਆ ਉਸ ਦਾ ਜੀਵਨ ਮੁਕਤੀ ਦੀ ਪ੍ਰਾਪਤੀ ਵਾਸਤੇ।
ਅਨਹਦ ਬਾਣੀ ਗੁਰ ਸ਼ਬਦ ਜਾਣੀ।
ਇਹ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੁਆਰਾ ਨਾਸ ਤੋਂ ਰਹਿਤ ਜਿਹੜੀ ਬਾਣੀ ਹੈ, ਅਜਪਾ ਜਾਪ ਨ ਵਿਸਰੈ ਆਦਿ ਜੁਗਾਦ ਸੁਭਾ ਸਮਾਏ, ਬਿਨ ਰਸਨਾ ਉਸਦੇ ਰਸਨਾ ਤੋਂ ਪ੍ਰਾਣਾਂ ਦੀ ਹਰਕਤ ਤੋਂ ਬਗੈਰ ਫੁਰਨੇ ਨਾਲ ਜਿਹੜਾ ਜਾਪ ਹੋਣਾ, ਮਨ ਦੇ ਫੁਰਨੇ ਵੀ ਭੁੱਲ ਜਾਂਦੇ ਹੈ। ਉਦੋਂ ਮਨ ਨੂੰ ਸੰਕਲਪ ਉਠਾਉਣ ਦਾ ਚੇਤਾ ਨਹੀਂ ਰਹਿੰਦਾ। ਐਸਾ ਜਾਪ ਝਰਨਾ ਝਰਦਾ ਨਿਜਰੋਂ ਗੁਰਮੁਖ ਬਾਣੀ ਅਗੜ ਕਢਾਵੈ, ਐਸਾ ਜਪਾ ਜਾਪ ਪ੍ਰਗਟ ਹੁੰਦਾ, ਬਿਨਾਂ ਜਪੇ ਤੋਂ ਆਪੇ ਹੁੰਦਾ ਹੈ ਅੰਦਰ। ਗੁਰਮੁਖ ਰੋਮ ਰੋਮ ਹਰ ਧਿਆਵੈ, ਫਿਰ ਧਰਤ ਆਕਾਸ਼ ਵਿੱਚ ਵੀ ਪ੍ਰਗਟ ਹੋ ਜਾਂਦਾ। ਜੇ ਪੰਜ ਮਿੰਟ ਕਿਸੇ ਨੂੰ ਹੋ ਜੇ ਤਾਂ ਅੱਠ ਪਹਿਰ ਇੰਨਾ ਮਨ ਮਸਤ ਹੋ ਜਾਂਦਾ ਹੈ, ਜਿੰਨਾ ਕੋਈ ਬਾਹਲਾ ਗਾੜ੍ਹਾ ਅਮਲੀ ਹੋਵੇ, ਅਮਰ ਖਾ ਕੇ ਵੀ ਐਡੀ ਮਸਤੀ ਨਹੀਂ ਹੁੰਦੀ। ਐਸਾ ਆਨੰਦ ਹੈ ਪਰਮੇਸ਼ਰ ਦੇ ਨਾਮ ਦੇ ਜਪਣ ਦਾ। ਹਾਂਜੀ,
ਅਨਹਦ ਬਾਣੀ ਗੁਰ ਸ਼ਬਦ ਜਾਣੀ।
ਉਹ ਨਾਸ ਤੋਂ ਰਹਿਤ ਬਾਣੀ ਹੈ ਜਪਾ ਜਾਪ ਜੋ ਸਾਰਿਆਂ ਦੇ ਅੰਦਰ ਹੋ ਰਿਹਾ ਹੈ, ਪਰ ਅਗਿਆਨ ਕਰਕੇ ਅਸੀਂ ਸਮਝਦੇ ਨਹੀਂ ਹਾਂ, ਉਹਨੂੰ ਸੁਣਦੇ ਨਹੀਂ ਹਾਂ, ਹੋਰਨਾਂ ਗੱਲਾਂ 'ਚ ਮੈਂ ਤੂੰ ਦੀਆਂ 'ਚ ਫਸੇ ਰਹਿੰਦੇ ਹਾਂ। ਸੋ ਨਾਸ ਤੋਂ ਰਹਿਤ ਜੋ ਬਾਣੀ ਹੈ ਬ੍ਰਹਮ ਸਰੂਪ ਦੇ ਸਖਿਆਤਤਾ ਵਾਲੀ, ਅਭੇਦਤਾ ਵਾਲੀ, ਗੁਰਾਂ ਦੇ ਉਪਦੇਸ਼ ਕਰਕੇ ਜਾਣੀ ਹੈ।
ਗੁਰ ਸ਼ਬਦ ਜਾਣੀ। ਹਰ ਨਾਮ ਹਰ ਰਸ ਭੋਗੂ।
ਜੋ ਕਰਤਾਰ ਦਾ ਨਾਮ ਜਪਣਾ, ਹਰੀ ਦਾ ਆਨੰਦ ਭੋਗਣਾ ਹੈ, ਇਹ ਮਹਾਰਾਜ ਨੂੰ ਭੋਗ ਲਗਾਉਣਾ ਹੈ। ਇਹ ਸੱਚੇ ਪਾਤਸ਼ਾਹ ਨੂੰ ਚੀਜ਼ਾਂ ਅਰਪਣੀਆਂ, ਜਿਵੇਂ ਠਾਕੁਰਾਂ ਨੂੰ ਭੋਗ ਲਗਾਉਂਦੇ ਹਨ, ਇਸ ਪ੍ਰਕਾਰ ਹਰੀ ਦੇ ਨਾਮ ਦਾ ਰਸ ਜਿਹੜਾ ਹੈ ਇਹ ਉਸ ਦਾ ਆਨੰਦ ਮਾਣਨਾ ਹੈ, ਉਸ ਨੂੰ ਭੋਗ ਲਗਾਉਣਾ ਹੈ। ਸਭ ਹੀ ਭੋਗ ਲਗਾਏ ਸੋ ਗਿਆਨੀ, ਗਿਆਨਵਾਨ ਸਦਾ ਵਾਹਿਗੁਰੂ ਨੂੰ ਭੋਗ ਲਗਾਉਂਦੇ ਹੈ, ਉਸ ਆਨੰਦ ਨੂੰ ਮਾਣਦੇ ਹਨ।
ਕਹੈ ਨਾਨਕ ਪ੍ਰਭ ਆਪ ਮਿਲਿਆ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਪ੍ਰਭੂ ਅਕਾਲ ਪੁਰਖ ਉਹਨਾਂ ਨੂੰ ਭਾਈ ਆਪ ਸਖਿਆਤ ਹੋ ਕੇ ਮਿਲ ਗਿਆ ਹੈ, ਜੋ ਸਾਰਿਆਂ ਕਾਰਜਾਂ ਦੇ ਕਰਨ ਯੋਗ ਹੈ।
ਕਰਨ ਕਾਰਨ ਜੋਗੂ।
ਕਰਨ ਵਾਲੇ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕ ਹੈ, ਇਹਨਾਂ ਦੇ ਵੀ ਕਾਰਨ ਰੂਪ ਹੈ, ਇਹਨਾਂ ਦੇ ਕਰਨ ਕਾਰਨ ਦੇ ਯੋਗ ਲਾਇਕ ਹੈ ਜੋ ਪਰਮੇਸ਼ਰ। ਬ੍ਰਹਮਾ ਵਿਸ਼ਨੂੰ ਸਿਰੇ ਤੈਂ ਅਗਨਤ, ਇਹਨਾਂ ਦੇ ਸਾਰਿਆਂ ਕਾਰਜਾਂ ਦੇ ਕਰਨ ਦੇ ਲਾਇਕ ਹੈ ਜੋ ਪਰਮੇਸ਼ਰ। ਉਹਦੇ 'ਚ ਜੋਗੋ ਜੋੜ ਹੋ ਜਾਂਦਾ, ਮਿਲਾਪ ਹੋ ਜਾਂਦਾ ਜੀਵੀ ਸੀ ਏਕ ਦਾ ਰੂਪ।